ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਡੋਮਾ ਪ੍ਰੀਸੰਘ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਦੇ ਚੇਅਰਮੈਨ ਕਿਰਨਜੀਤ ਸਿੰਘ ਗਹਿਰੀ, ਜੋ ਕਿ ਕਾਂਗਰਸ ਦੇ ਕੇਕੇਸੀ ਵਿਭਾਗ ਪੰਜਾਬ ਦੇ ਚੇਅਰਮੈਨ ਵੀ ਹਨ, ਉਹਨਾਂ ਜਲੰਧਰ ਵਿਖੇ ਤੀਹ ਨਵੰਬਰ ਦੀ ਡਾਕਟਰ ਉਦਿਤ ਰਾਜ ਦੀ ਅਗਵਾਈ ਹੇਠ ਹੋਣ ਜਾਣ ਵਾਲੀ ਭੀਮ ਰੈਲੀ ਦੀਆਂ ਤਿਆਰੀਆਂ ਲਈ ਮੀਟਿੰਗ ਕਰਨ ਤੋਂ ਬਾਅਦ ਕਿਹਾ, ਸੰਵਿਧਾਨ ਰਾਖਵਾਂਕਰਨ, ਸਿੱਖਿਆ ਨੀਤੀ ਤੇ ਧਾਰਮਿਕ ਆਜ਼ਾਦੀ ਬਚਾਉਣ ਲਈ ਕੀਤੀ ਜਾ ਰਹੀ ਭੀਮ ਰੈਲੀ ਬਹੁਗਿਣਤੀ ਸਮਾਜ ਦੇ ਲੋਕਾਂ ਲਈ ਇਤਿਹਾਸ ਰਹੇ ਰਚੇਗੀ। ਗਹਿਰੀ ਨੇ ਕਿਹਾ, ਦੇਸ਼ ਦੇ ਦਲਿਤ, ਘੱਟ ਗਿਣਤੀਆਂ, ਪਛੜੇ ਵਰਗ, ਗਰੀਬ ਲੋਕਾਂ ਦੀ ਆਵਾਜ਼ ਉਠਾਉਣ ਲਈ ਇਹ ਰੈਲੀ ਹੋ ਰਹੀ ਹੈ। ਪੰਜਾਬ ਤੋਂ ਹਜ਼ਾਰਾਂ ਲੋਕ ਸ਼ਾਮਲ ਹੋਣਗੇ। ਆਓ ਵੇਖਦੇ ਹਾਂ ਬਠਿੰਡੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਡੋਮਾ ਪਰਿਸੰਘ ਪੰਜਾਬ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਪ੍ਰ- ਅਹ ਪੰਜਾਬ ਪ੍ਰਦੇਸ਼, ਨਾਲ ਹੀ ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅ, ਅੱਜ ਅਸੀਂ ਤੀਹ ਨਵੰਬਰ ਨੂੰ ਜੋ ਦਿੱਲੀ ਰੈਲੀ ਹੋ ਰਹੀ ਹੈ ਡੋਮਾ ਪਰਿਸੰਘ ਦੀ, ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ, ਜਿਸ ਰੈਲੀ ਦਾ ਨਾਮ ਹੈ ਭੀਮ ਰੈਲੀ, ਜਿਸ ਰੈਲੀ ਦਾ ਮਕਸਦ ਹੈ ਸੰਵਿਧਾਨ ਬਚਾਉਣਾ, ਰਾਖਵਾਂਕਰਨ ਬਚਾਉਣਾ, ਸਿੱਖਿਆ ਨੀਤੀ ਨੂੰ ਬਚਾਉਣਾ ਤੇ ਧਾਰਮਿਕ ਆਜ਼ਾਦੀ ਨੂੰ ਬਚਾਉਣਾ ਤੇ ਸਮੁੱਚੇ ਦਲਿਤ ਭਾਈਚਾਰੇ ਦੇ ਜਾਣੀ ਕਿ ਪਚਾਸੀ ਅਠਾਸੀ ਪਰਸੈਂਟ ਆਬਾਦੀ ਦੇ ਉੱਪਰ ਜੋ ਭੇਦਭਾਵ, ਵਿਤਕਰੇਬਾਜ਼ੀ ਹੋ ਰਹੀ ਹੈ, ਉਹਦੇ ਉੱਤੇ ਠੱਲ੍ਹ ਪਾਉਣੀ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਭਾਜਪਾ ਦੀ ਨਫ਼ਰਤ ਦੀ ਰਾਜਨੀਤੀ ਦਾ ਜੋ ਬੀਜ ਬੋਇਆ ਗਿਆ, ਉਸ ਬੀਜ ਦੇ ਕਾਰਨ ਜਸਟਿਸ ਗਵਈ ਦੇ ਉੱਪਰ ਜੁੱਤੀ ਸਿੱਟ ਕੇ ਅਪਮਾਨ ਕਰਨ ਦਾ ਦੀ ਘਟਨਾ ਵਾਪਰਦੀ ਹੈ। ਆਈਪੀਐਸ ਵਾਈ ਪੂਰਨ ਕੁਮਾਰ ਦੀ ਮੌਤ ਹੁੰਦੀ ਹੈ, ਅ, ਜਿਹਦੇ ਜ਼ਿੰਮੇਵਾਰੀ ਦੇ ਤਹਿਤ ਡੀਜੀਪੀ ਦੇ ਖਿਲਾਫ ਤੇ ਆਈਪੀਐਸ ਅਫਸਰਾਂ ਦੇ ਕਈਆਂ ਦੇ ਖਿਲਾਫ ਪਰਚਾ ਦਰਜ ਹੁੰਦਾ ਹੈ। ਤਾਂ ਬੜੀ ਨਿੰਦਣਯੋਗ ਗੱਲ ਇਹ ਹੈ ਕਿ ਉਸ ਸੀਨੀਅਰ ਆਈਪੀਐਸ ਦੀ ਡੈੱਡ ਬੋਡੀ ਘਰ ਪਈ ਹੁੰਦੀ ਹੈ ਤੇ ਉਹਦੀ ਧਰਮ ਪਤਨੀ ਜੋ ਆਈਏਐਸ, ਸੀਨੀਅਰ ਆਈਏਐਸ ਹੈ, ਉਹਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਤੇ ਇਸ ਤਰ੍ਹਾਂ ਦੀਆਂ ਨਿੰਦਣਯੋਗ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਅਸੀਂ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਭੀਮ ਰੈਲੀ ਦਾ ਆਯੋਜਨ ਕਰ ਰਹੇ ਹਾਂ ਤੀਹ ਨਵੰਬਰ ਨੂੰ, ਜਿਹਦੇ ਵਿੱਚ ਪੰਜਾਬ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਾਣਗੇ। ਮੈਂ ਅੱਜ ਕਪੂਰਥਲਾ ਤੇ ਅ, ਜਲੰਧਰ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਆਪਣੇ ਸਾਥੀਆਂ ਦੇ ਨਾਲ ਵਿਚਾਰ ਚਰਚਾ ਕੀਤੀ ਹੈ। ਅ, ਇਹ ਜਿਹੜੀ ਭੀਮ ਰੈਲੀ ਹੈ, ਇਹ ਦੇਸ਼ ਦੇ ਅਠਾਸੀ ਫੀਸਦੀ ਲੋਕਾਂ ਦੇ ਲਈ ਇੱਕ ਇਤਿਹਾਸਕ ਰੈਲੀ ਸਾਬਤ ਹੋਏਗੀ, ਕਿਉਂਕਿ ਜੋ ਮਨੂਵਾਦੀ ਸਿਸਟਮ ਸਾਰਾ ਬਣ ਰਿਹਾ ਹੈ, ਅ, ਜਿਹੜਾ ਦੇਸ਼ ਦੀ ਏਕਤਾ ਦੇ ਲਈ, ਅ, ਅਖੰਡਤਾ ਦੇ ਲਈ ਵੱਡਾ ਖਤਰਾ ਹੈ। ਜਿਸ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਦੇਸ਼ ਦਾ ਸੰਵਿਧਾਨ ਬਣਾਇਆ ਔਰ ਦੇਸ਼ ਦਾ ਸੰਵਿਧਾਨ ਬਣਾ ਕੇ ਲੋਕਾਂ ਨੂੰ ਇੱਕ ਅ, ਬੰਧਨ ਦੇ ਵਿੱਚ ਪਰੋਇਆ, ਆਪਸੀ ਭਾਈਚਾਰਾ ਮਜ਼ਬੂਤ ਕੀਤਾ, ਤੇ ਅੱਜ ਕਿਤੇ ਨਾ ਕਿਤੇ ਉਸ ਭਾਈਚਾਰੇ ਨੂੰ ਤੋੜਨ ਵਾਸਤੇ ਯਤਨ ਕੀਤੇ ਜਾ ਰਹੇ ਹੈ। ਔਰ ਜਿੱਥੇ ਮੈਂ ਤੀਹ ਨਵੰਬਰ ਨੂੰ ਦਿੱਲੀ ਪਹੁੰਚਣ ਲਈ ਪੰਜਾਬ ਦੇ ਲੋਕਾਂ ਨੂੰ, ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਭੀਮ ਰੈਲੀ ਦੇ ਵਿੱਚ ਸ਼ਾਮਲ ਹੋਈਏ। ਅ, ਨਹੀਂ ਤਾਂ ਆਪਾਂ ਨੂੰ ਅ, ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ। ਪਹਿਲਾਂ ਭਾਜਪਾ ਨੇ ਅ, ਰੌਲਾ ਪਾ ਰੱਖਿਆ ਰਾਮ ਮੰਦਰ, ਰਾਮ ਮੰਦਰ, ਤੇ ਕੱਲ੍ਹ ਇੱਕ ਜਿਹੜੇ ਇਹਨਾਂ ਦੇ ਹੋਮ ਮਿਨਿਸਟਰ ਹੈਗੇ ਆ ਮਿਸਟਰ ਅਮਿਤ ਸ਼ਾਹ ਜੀ, ਉਹਨਾਂ ਦਾ ਬਿਆਨ ਆਇਆ ਕਿ ਸੀਤਾ ਮੰਦਰ ਅਸੀਂ ਬਣਾਵਾਂਗੇ, ਸੀਤਾ ਮੰਦਰ ਦੇ ਉੱਤੇ ਰਾਜਨੀਤੀ ਕਰਾਂਗੇ। ਸੋ ਦੇਸ਼ ਦੇ ਅਠਾਸੀ ਫੀਸਦੀ ਭਾਈਚਾਰੇ ਨੂੰ ਤੀਹ ਨਵੰਬਰ ਨੂੰ ਰਾਮਲੀਲਾ ਮੈਦਾਨ 'ਚ ਪਹੁੰਚ ਕੇ ਇਹ ਮਨੂਵਾਦੀ ਸ਼ਕਤੀਆਂ ਦੀਆਂ ਅ, ਜਿਹੜੀਆਂ ਇਹ ਅ, ਭਾਵਨਾਵਾਂ ਹੈਗੀਆਂ, ਉਹਨਾਂ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ, ਤਾਂ ਹੀ ਦੇਸ਼ ਦਾ ਸੰਵਿਧਾਨ ਅਸੀਂ ਬਚਾ ਸਕਦੇ ਹਾਂ। ਤੇ ਆਓ ਆਪਾਂ ਤੀਹ ਨਵੰਬਰ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਪਹੁੰਚੀਏ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।